ਦਿਲ ਚਾਹਿਆ ਯਾਰ ਕਦੇ ਜ਼ਿੰਦਗੀ 'ਚ ਮੌਕਾ ਮਿਲਿਆ ਤਾਂ ਇੱਕੋ ਹੀ ਚੀਜ਼ ਆ ਜਿਹੜੀ ਇੰਨਾ ਪਰਿਵਾਰਾਂ ਨੂੰ ਗਰੀਬੀ ਚੋਂ ਘਟ ਸਕਦੀ ਐ ਨਾ ਕੋਈ ਨੀਲਾ ਕਾਰਡ ਨਾ ਹਰਾ ਕਾਰਡ ਨਾ ਪੀਲਾ ਕਾਰਡ ਇਹ ਨਹੀਂ ਕਰ ਸਕਦੇ ਉਹ ਹੈਗੀ ਐ ਪੜ੍ਹਾਈ ਉਹ ਹੈਗੀ ਐ ਐਜੂਕੇਸ਼ਨ ਇਹਨਾਂ ਦੇ ਬੱਚਿਆਂ ਨੂੰ ਕੁਆਲਿਟੀ ਐਜੂਕੇਸ਼ਨ ਮਿਲ ਜੇ ਉਹ 30 30 ਲੱਖ 40 40 ਲੱਖ 50 50 ਲੱਖ ਦੇ ਪੈਕੇਜ ਤੇ ਕੰਪਨੀ ਉਹਨਾਂ ਨੂੰ ਹਾਇਰ ਕਰਨ ਫੇਰ ਗਰੀਬੀ ਚੱਕੀ ਜਾਊਗੀ ਜਨਾਬ ਜੀ ਔਰ ਅੱਜ ਇਹ ਸੁਪਨੇ ਸੱਚ ਹੋ ਰਹੇ ਨੇ 44 ਬੱਚੇ ਪੰਜਾਬ ਦੇ ਸਰਕਾਰੀ ਸਕੂਲਾਂ ਦੇ ਸਕੂਲ ਆਫ ਫੈਮਿਨਸ ਦੇ ਸਰਕਾਰੀ ਸਕੂਲਾਂ ਦੇ ਆ ਕੋਈ ਰੁਪਈਆ ਨਹੀਂ ਲੱਗਿਆ ਆਪੇ ਪਰਸੋਂ ਚੋਂ ਉਥੇ ਮੈਂ ਘਰੇ ਬੁਲਾਏ ਸੀ 44 ਬੱਚੇ ਜਿਹੇ ਹੀ ਐਡਵਾਂਸ ਜਾਨੀ ਕਿ ਆਈਆਈਟੀ ਕਲੀਅਰ ਕਰ ਗਏ ਜੀ ਜੇ ਪੇਪਰ ਆਮ ਕਰਾਂ ਦੇ ਬੱਚੇ ਕਿਸੇ ਦਾ ਬਾਪੂ ਟੇਲਰ ਮਾਸਟਰ ਹੈ ਕਿਸੇ ਦਾ ਬਾਪੂ ਖੇਤ ਮਜ਼ਦੂਰ ਹੈ ਇੱਕ ਕੁੜੀ ਤਾਂ ਕਹਿੰਦੀ ਮੈਂ ਮੈਂ ਜਿਹੜੀ ਪ੍ਰਾਈਵੇਟ ਪਹਿਲਾਂ ਪੜਦੀ ਹੋਣੀ ਕਹਿੰਦੀਆਂ ਝੋਨਾ ਲਾ ਕੇ ਦੇੜੀ ਕਰਕੇ ਮੈਂ ਪੀਸ ਭਰ ਦੇ ਰਹੀ ਹਾਂ ਜੋ ਸਰਕਾਰੀ ਚਾਗੇ 1 ਰੁਪਈਆ ਨਹੀਂ ਲੱਗਿਆ ਕੋਚਿੰਗ ਵੀ ਫ੍ਰੀ ਮਿਲੀ ਸਾਰਾ ਮਿਲ ਆ ਚੀਜ਼ ਸਰਕਾਰੀ ਸਕੂਲਾਂ ਨੇ ਬੁਰਾ ਹਾਲ ਕਰਤਾ ਸੀ ਸਰਕਾਰੀ ਸਕੂਲਾਂ ਚ ਕੌਣ ਪੜਦਾ ਸੀ ਜੀ ਗਰੀਬਾਂ ਦੇ ਬੱਚੇ ਤੇ ਇਹਨਾਂ ਨੇ ਇਹਨਾਂ ਨੇ ਲੈਣਾ ਕੀ ਇਸ ਗਰੀਬਾਂ ਦੇ ਬੱਚੇ ਨੂੰ ਪੜਾ ਕੇ ਇਹਨੂੰ ਪਤਾ ਜੇ ਗਰੀਬ ਦਾ ਬੱਚਾ ਪੜ ਗਿਆ ਉਹ ਅਫਸਰ ਬਣ ਜੂ ਜੇ ਅਫਸਰ ਬਣ ਗਿਆ ਉਹ ਘਰ ਦੀ ਗਰੀਬੀ ਚੱਕ ਦੂ ਜੇ ਗਰੀਬੀ ਚੱਕੀ ਗਈ ਫਿਰ ਇਹਨਾਂ ਦੇ ਘਰਾਂ ਮੂਰੇ ਅਰਜ਼ੀਆਂ ਲੈ ਕੇ ਤੜਕੀ ਇਹਨਾਂ ਦੇ ਮਹਿਲਾਂ ਮੂਰੇ ਤੜਕੀ ਲਾਈਨਾਂ ਲਾ ਕੇ ਕੌਣ ਹੱਥ ਬਣ ਕੇ ਕੌਣ ਕਢੂਗਾ ਫਿਰ ਜਾਣ ਕੇ ਇਹਨੂੰ ਪੜਾਏ ਇਹਨਾਂ ਨੇ ਬੱਚੇ ਸਾਡੇ ਇੱਥੇ ਰੱਖੋ ਇਹਨਾਂ ਨੂੰ ਬਸ ਇੱਥੇ ਉਲਝਾ ਕੇ ਰੱਖੋ ਬਸ ਅਸੀਂ ਸਰਕਾਰੀ ਸਕੂਲ ਠੀਕ ਕਰ ਤੇ ਲੱਗੇ ਆ ਅੱਜ ਸਰਕਾਰੀ ਸਕੂਲਾਂ ਦੇ ਰਿਜ਼ਲਟ ਪ੍ਰਾਈਵੇਟ ਨਾਲੋਂ ਬੈਟਰ ਆ ਰਹੇ ਨੇ ਜੀ ਅੱਜ ਸਰਕਾਰੀ ਸਕੂਲਾਂ 'ਚ ਐਡਮਿਸ਼ਨ ਲੈਣ ਵਾਸਤੇ ਸ਼ਿਫਾਰਿਸ਼ਾਂ ਆ ਰਹੀਆਂ ਨੇ ਵੀ ਸਾਨੂੰ ਉੱਥੇ ਐਡਮਿਸ਼ਨ ਦਵਾ ਦਿਓ ਦਿਲ ਚਾਹਿਆ ਯਾਰ ਕਦੇ ਜ਼ਿੰਦਗੀ 'ਚ ਮੌਕਾ ਮਿਲਿਆ ਤਾਂ ਇੱਕੋ ਹੀ ਚੀਜ਼ ਆ ਜਿਹੜੀ ਇਨ੍ਹਾਂ ਪਰਿਵਾਰਾਂ ਨੂੰ ਗਰੀਬੀ ਚ ਉੱਟ ਸਕਦੀ ਐ ਨਾ ਕੋਈ ਨੀਲਾ ਕਾਡ ਨਾ ਹਰਾ ਕਾਡ ਨਾ ਪੀਲਾ ਕਾਡ ਇਹ ਨਹੀਂ ਕਰ ਸਕਦੇ ਉਹ ਹੈਗੀ ਐ ਪੜਾਈ ਉਹ ਹੈਗੀ ਐ ਐਜੂਕੇਸ਼ਨ ਇਹਨਾਂ ਦੇ ਬੱਚਿਆਂ ਨੂੰ ਕੁਆਲਟੀ ਐਜੂਕੇਸ਼ਨ ਮਿਲ ਜੇ ਉਹ 30 30 ਲੱਖ 40 40 ਲੱਖ 50 50 ਲੱਖ ਦੇ ਪੈਕੇਜ ਤੇ ਕੰਪਨੀ ਉਹਨਾਂ ਨੂੰ ਹਾਇਰ ਕਰਨ ਫੇਰ ਗਰੀਬੀ ਚੱਕੀ ਜਾਊਗੀ ਜਨਾਬ ਜੀ ਔਰ ਅੱਜ ਇਹ ਸੁਪਨੇ ਸੱਚ ਹੋ ਰਹੇ ਨੇ 44 ਬੱਚੇ ਪੰਜਾਬ ਦੇ ਸਰਕਾਰੀ ਸਕੂਲਾਂ ਦੇ ਸਕੂਲ ਆਫ ਫੈਮਿਨਸ ਦੇ ਸਰਕਾਰੀ ਸਕੂਲਾਂ ਦੇ ਆ ਕੁਈ ਰੁਪਈਆ ਨਹੀਂ ਲੱਗਿਆ ਆਪੇ ਪਰਸੋ ਚ ਉਥੇ ਮੈਂ ਘਰੇ ਬੁਲਾਏ ਸੀ 44 ਬੱਚੇ ਜੇ ਹੀ ਐਡਵਾਂਸ ਜਾਨੀ ਕਿ ਆਈਆਈਟੀ ਕਲੀਅਰ ਕਰ ਗਏ ਜੀ ਜੇ ਪੇਪਰ ਆਮ ਕਰਾਂ ਦੇ ਬੱਚੇ ਕਿਸੇ ਦਾ ਬਾਪੂ ਟੇਲਰ ਮਾਸਟਰ ਹੈ ਕਿਸੇ ਦਾ ਬਾਪੂ ਖੇਤ ਮਜ਼ਦੂਰ ਹੈ ਇੱਕ ਕੁੜੀ ਤਾਂ ਕਹਿੰਦੀ ਮੈਂ ਮੈਂ ਜਿਹੜੀ ਪ੍ਰਾਈਵੇਟ ਚ ਪਹਿਲਾਂ ਪੜ੍ਹਦੀ ਹੋਣੀ ਕਹਿੰਦੀ ਆ ਝੋਨਾ ਲਾ ਕੇ ਦਿਹਾੜੀ ਕਰਕੇ ਮੈਂ ਫੀਸ ਭਰਦੀ ਰਹੀ ਹਾਂ ਜੋ ਸਰਕਾਰੀ ਚ ਆ ਗਏ ਕੋਈ ਰੁਪਈਆ ਨਹੀਂ ਲੱਗਿਆ ਕੋਚਿੰਗ ਵੀ ਫ੍ਰੀ ਮਿਲੀ ਸਾਰਾ ਮੈਨੂੰ ਆਹ ਚੀਜ਼ ਸਰਕਾਰੀ ਸਕੂਲ ਨੇ ਬੁਰਾ ਹਾਲ ਕਰਤਾ ਸੀ ਸਰਕਾਰੀ ਸਕੂਲਾਂ 'ਚ ਕੌਣ ਪੜਦਾ ਸੀ ਜੀ ਗਰੀਬਾਂ ਦੇ ਬੱਚੇ ਤੇ ਇਹਨਾਂ ਨੇ ਇਹਨਾਂ ਨੂੰ ਲੈਣਾ ਕੀ ਇਸ ਗਰੀਬਾਂ ਦੇ ਬੱਚੇ ਨੂੰ ਪੜਾ ਕੇ ਇਹਨੂੰ ਪਤਾ ਜੇ ਗਰੀਬ ਦਾ ਬੱਚਾ ਪੜ ਗਿਆ ਉਹ ਅਫਸਰ ਬਣ ਜੂ ਜੇ ਅਫਸਰ ਬਣ ਗਿਆ ਉਹ ਘਰ ਦੀ ਗਰੀਬੀ ਚੱਕ ਦੂ ਜੇ ਗਰੀਬੀ ਚੱਕੀ ਗਈ ਫਿਰ ਇਹਨਾਂ ਦੇ ਘਰਾਂ ਮੂਰੇ ਅਰਜ਼ੀਆਂ ਲੈ ਕੇ ਤੜਕੀ ਇਹਨਾਂ ਦੇ ਮਹਿਲਾਂ ਮੂਰੇ ਤੜਕੀ ਲੈਣਾ ਲਾ ਕੇ ਕੌਣ ਹੱਥ ਬਣ ਕੇ ਕੌਣ ਕਢੂਗਾ ਫਿਰ ਜਾਣ ਕੇ ਨਹੀਂ ਪੜਾਏ ਇਹਨਾਂ ਨੇ ਬੱਚੇ ਸਾਡੇ ਬੇਥੀ ਰੱਖੋ ਇਹਨਾਂ ਨੂੰ ਬਸ ਇੱਥੀ ਉਲਝਾ ਕੇ ਰੱਖੋ ਬਸ ਅਸੀਂ ਸਰਕਾਰੀ ਸਕੂਲ ਠੀਕ ਕਰ ਤੇ ਲੱਗੇ ਆ ਅੱਜ ਸਰਕਾਰੀ ਸਕੂਲਾਂ ਦੇ ਰਿਜ਼ਲਟ ਪ੍ਰਾਈਵੇਟ ਨਾਲੋਂ ਬੈਟਰ ਆ ਰਹੇ ਨੇ ਜੀ ਅੱਜ ਸਰਕਾਰੀ ਸਕੂਲਾਂ ਚ ਐਡਮਿਸ਼ਨ ਲੈਣ ਵਾਸਤੇ ਸ਼ਿਫਾਰਸ਼ਾਂ ਆ ਰਹੀਆਂ ਨੇ ਵੀ ਸਾਨੂੰ ਉੱਥੇ ਐਡਮਿਸ਼ਨ ਦਵਾ ਦਿਓ ਪੀਐਨ 7 ਹਰ ਖਬਰ ਸੱਚ ਕੇ ساتھ